ਹਾਂਜੀ, ਕੀ ਹਾਲ ਚਾਲ ਨੇ? ਅੱਜ ਅਸੀਂ ਆਏ ਹਾਂ ਜੀ ਸੁਲਤਾਨਪੁਰ ਲੋਧੀ ਵਿਖੇ। ਇਹ ਜਿਹੜੀ ਪਵਿੱਤਰ ਧਰਤੀ ਆ, ਇੱਥੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਆਪਣੇ ਜੀਵਨ ਦੇ ਚੌਦਾਂ ਸਾਲ ਨੌਂ ਮਹੀਨੇ ਤੇ ਤੇਰਾਂ ਦਿਨ ਬਤੀਤ ਕੀਤੇ। ਗੁਰੂ ਨਾਨਕ ਦੇਵ ਸਾਹਿਬ ਜੀ ਹਰ ਰੋਜ਼ ਇੱਥੇ ਵੇਈਂ ਨਦੀ ਦੇ ਉੱਤੇ ਇਸ਼ਨਾਨ ਕਰਨ ਲਈ ਆਇਆ ਕਰਦੇ ਸੀਗੇ ਤੇ ਇਸ ਸਥਾਨ ਤੇ ਆ ਕੇ ਤਪ ਕਰਿਆ ਕਰਦੇ ਸੀਗੇ, ਪਾਠ ਕਰਿਆ ਕਰਦੇ ਸੀਗੇ ਜਾਂ ਕਹਿ ਲਓ ਰੱਬ ਦਾ ਸਿਮਰਨ ਕਰਿਆ ਕਰਦੇ ਸੀਗੇ। ਇੱਥੇ ਇੱਕ ਅੱਲਾ ਦਿੱਤਾ ਨਾਮ ਦਾ ਫਕੀਰ ਵੀ ਰਹਿੰਦਾ ਸੀਗਾ। ਜਦੋਂ ਗੁਰੂ ਨਾਨਕ ਦੇਵ ਜੀ ਵੇਈਂ ਨਦੀ ਦੇ ਵਿੱਚ ਇਸ਼ਨਾਨ ਕਰਨ ਲਈ ਆਏ ਤਾਂ ਅੱਲਾ ਦਿੱਤਾ ਨੇ ਉਹਨਾਂ ਨੂੰ ਇੱਕ ਖਰਬੂਜਾ ਦਿੱਤਾ। ਉਹ ਇਸੇ ਤਰ੍ਹਾਂ ਹੀ ਕਰਿਆ ਕਰਦਾ ਸੀ, ਜਦੋਂ ਵੀ ਕੋਈ ਉੱਥੇ ਆਉਂਦਾ ਤਾਂ ਉਹ ਉਸ ਨੂੰ ਖਰਬੂਜਾ ਖਾਣ ਲਈ ਦੇ ਦਿੰਦਾ। ਜਦੋਂ ਬੰਦਾ ਖਰਬੂਜਾ ਖਾ ਲੈਂਦਾ ਤਾਂ ਫਿਰ ਉਹ ਉਸ ਨੂੰ ਕਹਿੰਦਾ ਕਿ ਜਾਂ ਤਾਂ ਮੇਰਾ ਖਰਬੂਜਾ ਵਾਪਸ ਕਰ ਦੇ ਜਾਂ ਮੇਰਾ ਸ਼ਾਗਿਰਦ ਬਣ ਜਾ। ਹੁਣ ਖਰਬੂਜਾ ਤੇ ਖਾ ਚੁੱਕਾ ਹੁੰਦਾ ਸੀਗਾ, ਤਾਂ ਇਸ ਕਰਕੇ ਹਰ ਕੋਈ ਬੰਦਾ ਉਸਦਾ ਸ਼ਾਗਿਰਦ ਬਣ ਜਾਂਦਾ ਸੀਗਾ। ਹੁਣ ਉਸੇ ਤਰ੍ਹਾਂ ਹੀ ਉਸਨੇ ਗੁਰੂ ਨਾਨਕ ਦੇਵ ਜੀ ਨੂੰ ਵੀ ਖਰਬੂਜਾ ਦਿੱਤਾ। ਗੁਰੂ ਨਾਨਕ ਦੇਵ ਜੀ ਨੇ ਵੰਡ ਕੇ ਛਕੋ ਦੀ ਪ੍ਰਥਾ ਅਨੁਸਾਰ ਅੱਧਾ ਖਰਬੂਜਾ ਆਪ ਖਾ ਲਿਆ ਤੇ ਅੱਧਾ ਜਿਹੜਾ ਹੈਗਾ ਉਹ ਅੱਲਾ ਦਿੱਤਾ ਨੂੰ ਦੇ ਦਿੱਤਾ। ਜਦੋਂ ਹੁਣ ਗੁਰੂ ਨਾਨਕ ਦੇਵ ਸਾਹਿਬ ਜੀ ਇਸ਼ਨਾਨ ਕਰਕੇ ਵੇਈਂ ਨਦੀ ਦੇ ਵਿੱਚੋਂ ਵਾਪਸ ਆਏ ਤਾਂ ਅੱਲਾ ਦਿੱਤਾ ਨੇ ਕਿਹਾ ਕਿ ਜਾਂ ਤਾਂ ਮੇਰਾ ਖਰਬੂਜਾ ਮੈਨੂੰ ਵਾਪਸ ਕਰ ਦਿਓ ਜਾਂ ਮੇਰੇ ਸ਼ਾਗਿਰਦ ਬਣ ਜਾਓ। ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਚੱਲ ਕੋਈ ਗੱਲ ਨਹੀਂ, ਤੂੰ ਇਸ ਤਰ੍ਹਾਂ ਕਰਕੇ ਵੇਈਂ ਨਦੀ ਦੇ ਵਿੱਚੋਂ ਜਾ ਕੇ ਆਪਦਾ ਖਰਬੂਜਾ ਲੈ ਆ। ਜਦੋਂ ਉਹ ਵੇਈਂ ਨਦੀ ਦੇ ਵਿੱਚ ਜਾਂਦਾ ਹੈ ਤਾਂ ਖਰਬੂਜਿਆਂ ਦਾ ਬਾਗ ਉਸ ਨੂੰ ਨਜ਼ਰ ਆਉਂਦਾ ਹੈ। ਉਹ ਬਾਹਰ ਆ ਕੇ ਕਹਿੰਦਾ ਹੈ ਕਿ ਨਹੀਂ, ਮੈਨੂੰ ਤੇ ਮੇਰਾ ਖਰਬੂਜਾ ਹੀ ਚਾਹੀਦਾ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ ਦੁਬਾਰਾ ਜਾ। ਜਦੋਂ ਉਹ ਦੁਬਾਰਾ ਜਾਂਦਾ ਹੈ ਤਾਂ ਉੱਥੇ ਉਸ ਨੂੰ ਅੱਧਾ ਖਰਬੂਜਾ ਮਿਲਦਾ ਹੈ। ਉਹ ਬਾਹਰ ਆ ਜਾਂਦਾ ਹੈ, ਕਹਿੰਦਾ ਕਿ ਇਹ ਤਾਂ ਅੱਧਾ ਹੀ ਖਰਬੂਜਾ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਅੱਧਾ ਤਾਂ ਭਾਈ ਅਸਾਂ ਤੈਨੂੰ ਦਿੱਤਾ ਸੀਗਾ, ਉਹ ਤੇ ਤੂੰ ਖਾਧਾ ਹੈ, ਇਹ ਤਾਂ ਸਾਡੇ ਹਿੱਸੇ ਦਾ ਅੱਧਾ ਹੈ। ਤਾਂ ਇਹ ਗੱਲ ਸੁਣ ਕੇ ਉਹ ਉਹਨਾਂ ਦਾ ਮੁਰੀਦ ਹੋ ਜਾਂਦਾ ਹੈ ਤੇ ਉਹਨਾਂ ਦੇ ਚਰਨੀਂ ਪੈ ਜਾਂਦਾ ਹੈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਉੱਥੇ ਰਹਿੰਦਿਆਂ ਹੋਇਆਂ ਬੜੇ ਹੀ ਲੋਕਾਂ ਨੂੰ ਤਾਰਿਆ ਤੇ ਗਿਆਨ ਦਾ ਉਪਦੇਸ਼ ਦਿੱਤਾ। ਇਸ ਸਥਾਨ ਤੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ Guru ਗ੍ਰੰਥ ਸਾਹਿਬ ਦੀ ਸ਼ੁਰੂਆਤ ਵੀ ਕੀਤੀ, ਭਾਵ ਕਿ ਜਿਹੜੇ ਪਹਿਲੇ ਸ਼ਬਦ ਨੇ ਉਹ ਇੱਥੇ ਹੀ ਉਚਾਰਨ ਕੀਤੇ। ਇਸ ਸਥਾਨ ਦੀ ਇੱਕ ਮਹੱਤਤਾ ਹੋਰ ਵੀ ਆ। ਭਾਗੀਰਥ ਜੀ ਇੱਕ ਵਪਾਰੀ ਸੀ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਬਾਰੇ ਬਹੁਤ ਸੁਣਿਆ ਸੀ। ਕੁਝ ਲੋਕ ਕਹਿੰਦੇ ਸੀ ਕਿ ਗੁਰੂ ਨਾਨਕ ਇੱਕ ਵਪਾਰੀ ਆ ਤੇ ਕੁਝ ਕਹਿੰਦੇ ਸੀਗੇ ਕਿ ਉਹ ਰੱਬ ਦਾ ਪਿਆਰਾ ਹੈ, ਉਹ ਰੱਬ ਦੇ ਨਾਲ ਜੁੜਿਆ ਹੈ ਜਾਂ ਉਹ ਪਰਮੇਸ਼ਰ ਦਾ ਹੀ ਰੂਪ ਹੈ। ਭਾਗੀਰਥ ਜੀ ਗੁਰੂ ਨਾਨਕ ਦੇਵ ਜੀ ਕੋਲ ਜਾਂਦੇ ਆ ਤੇ ਮਨ ਦੇ ਵਿੱਚ ਇਹੀ ਸੋਚਦੇ ਆ ਕਿ ਜੇਕਰ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਉਹਨਾਂ ਦੇ ਨਾਮ ਤੋਂ ਬੁਲਾਇਆ ਤਾਂ ਉਹ ਸਮਝ ਲੈਣਗੇ ਕਿ ਉਹ ਰੱਬ ਦਾ ਰੂਪ ਨੇ। ਜੇਕਰ ਉਹਨਾਂ ਨੇ ਉਹਨਾਂ ਦਾ ਨਾਮ ਨਾ ਲਿਆ ਤਾਂ ਉਹ ਉਹਨਾਂ ਵਰਗੇ ਵਪਾਰੀ ਹੀ ਹੋਣਗੇ।
ਜਦੋਂ ਭਾਗੀਰਥ ਜੀ ਗੁਰੂ ਨਾਨਕ ਦੇਵ ਜੀ ਦੇ ਕੋਲੇ ਜਾਂਦੇ ਆ, ਜੋ ਕਿ ਉਸ ਸਮੇਂ ਮੋਦੀ ਖਾਨੇ ਦੇ ਵਿੱਚ ਹੁੰਦੇ ਆ, ਤਾਂ ਗੁਰੂ ਨਾਨਕ ਦੇਵ ਜੀ ਆਪਦਾ ਕਾਰ ਵਿਹਾਰ ਕਰ ਰਹੇ ਹੁੰਦੇ ਆ। ਭਾਗੀਰਥ ਜੀ ਉੱਥੇ ਰੁਕ ਜਾਂਦੇ ਐ। ਆਪਣਾ ਕਾਰ ਵਿਹਾਰ ਖਤਮ ਕਰਨ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਬੁਲਾਉਂਦੇ ਨੇ ਕਿ ਭਾਈ ਭਾਗੀਰਥ ਜੀ ਆ ਜਾਓ, ਹੁਣ ਤੁਹਾਡੀ ਵਾਰੀ ਹੈ, ਹੁਣ ਦੱਸੋ। ਇਹ ਗੱਲ ਸੁਣ ਕੇ ਉਹ ਉਹਨਾਂ ਦੇ ਮੁਰੀਦ ਹੋ ਜਾਂਦੇ ਆ ਤੇ ਭਾਗੀਰਥ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਢਹਿ ਪੈਂਦੇ ਆ। ਇਸ ਤੋਂ ਬਾਅਦ ਉਹਨਾਂ ਨੇ ਹਰ ਰੋਜ਼ ਦਾ ਨੇਮ ਬਣਾ ਲਿਆ ਸੀਗਾ ਕਿ ਗੁਰੂ ਨਾਨਕ ਦੇਵ ਜੀ ਲਈ ਸੁਬਾਹ ਸਵੇਰੇ ਦਾਤਨ ਲੈ ਕੇ ਜਾਣੀ ਤੇ ਗੁਰੂ ਨਾਨਕ ਦੇਵ ਜੀ ਦੇ ਨਾਲ ਉਸੇ ਸਮੇਂ ਉੱਥੇ ਇਸ਼ਨਾਨ ਕਰਨਾ। ਇਹ ਉਹਨਾਂ ਦਾ ਹਰ ਰੋਜ਼ ਦਾ ਨੇਮ ਸੀਗਾ। ਇੱਕ ਦਿਨ ਗੁਰੂ ਨਾਨਕ ਦੇਵ ਸਾਹਿਬ ਜੀ ਲਈ ਜਦੋਂ ਉਹ ਦਾਤਨ ਲੈ ਕੇ ਗਏ ਤੇ ਗੁਰੂ ਨਾਨਕ ਦੇਵ ਜੀ ਨੇ ਦਾਤਨ ਕਰਕੇ ਉਹ ਜਿਹੜੀ ਦਾਤਨ ਆ ਉਹ ਉੱਥੇ ਧਰਤੀ ਦੇ ਵਿੱਚ ਹੀ ਗੱਡ ਦਿੱਤੀ, ਜੋ ਕਿ ਅੱਜ ਇੱਕ ਬੇਰੀ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਹੈ। ਤੇ ਇਹ ਚਮਤਕਾਰ ਹੀ ਆ ਕਿ ਇੰਨੇ ਪੁਰਾਣੇ ਸਮੇਂ ਦੀ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਮੇਂ ਦੀ ਉਹ ਬੇਰੀ ਅੱਜ ਵੀ ਉਸੇ ਤਰ੍ਹਾਂ ਹੀ ਆ, ਹਰੀ ਭਰੀ ਆ ਤੇ ਉਹਨੂੰ ਬੇਰ ਲੱਗਦੇ ਆ। ਮੈਂ ਹੁਣ ਖੁਦ ਦੇਖ ਕੇ ਆਇਆ ਕਿ ਉਹ ਬੇਰੀ ਆ ਜਿਹੜੀ ਉਹ ਬੂਰ ਦੇ ਨਾਲ ਭਰੀ ਹੋਈ ਸੀਗੀ। ਇਹ ਗੁਰੂ ਨਾਨਕ ਦੇਵ ਜੀ ਦਾ ਚਮਤਕਾਰ ਹੀ ਆ। ਤੇ ਇਸ ਜਗ੍ਹਾ ਦੇ ਉੱਤੇ ਸੁੱਕੇ ਹੋਏ ਬੰਦੇ ਵੀ, ਜਿਨ੍ਹਾਂ ਨੂੰ ਕੋਈ ਖਾਣ ਪੀਣ ਦੇ ਕਰਕੇ ਜਾਂ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਦੇ ਕਰਕੇ, ਕੋਈ ਵਿਟਾਮਿਨਾਂ ਦੀ ਕਮੀ ਜਾਂ ਕੁਝ ਵੀ ਹੋਵੇ, ਉਹ ਉਹਨਾਂ ਨੂੰ ਸੋਕੜਾ ਹੋਇਆ, ਉਹ ਇੱਥੇ ਆਉਂਦੇ ਆ ਤਾਂ ਬੇਰੀ ਵਾਂਗੂ ਉਹ ਵੀ ਇੱਥੇ ਆ ਕੇ ਹਰੇ ਭਰੇ ਹੋ ਜਾਂਦੇ ਆ। ਇੱਥੇ ਮਨੋਕਾਮਨਾਵਾਂ, ਕਿਸੇ ਵੀ ਤਰ੍ਹਾਂ ਦੀਆਂ ਸ਼ੁਭ ਮਨੋਕਾਮਨਾ ਉਹ ਪੂਰੀਆਂ ਹੁੰਦੀਆਂ। ਗੁਰੂ ਨਾਨਕ ਦੇਵ ਜੀ ਦੇ ਇਸ ਦਰ ਦੇ ਉੱਤੇ ਕਦੇ ਵੀ ਕੋਈ ਖਾਲੀ ਝੋਲੀ ਵਾਪਸ ਨਹੀਂ ਗਿਆ। ਜੋ ਵੀ ਆਇਆ ਝੋਲੀਆਂ ਭਰ ਕੇ ਹੀ ਗਿਆ। ਮੈਂ ਵੀ ਜੋ ਆਪਣੀਆਂ ਮਨੋਕਾਮਨਾ ਮਨ ਦੇ ਵਿੱਚ ਲੈ ਕੇ ਇੱਥੇ ਆਇਆ ਸੀ, ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਭ ਬਹੁਤ ਜਲਦੀ ਪੂਰੀਆਂ ਕਰ ਦਿੱਤੀਆਂ। ਤੁਸੀਂ ਵੀ ਆਓ, ਦਰਸ਼ਨ ਕਰੋ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਇਸ ਅਸਥਾਨ ਦੇ, ਸ੍ਰੀ Ber sahib ਸਾਹਿਬ। ਇੱਥੋਂ ਦੀ ਸਭ ਤੋਂ ਵੱਡੀ ਮਹੱਤਤਾ ਮੈਨੂੰ ਤਾਂ ਇਹ ਹੀ ਲੱਗੀ ਸੀਗੀ ਕਿ ਇੱਥੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਤਪ ਕੀਤਾ ਹੈ। ਚੌਦਾਂ ਸਾਲ ਆਪਦੀ ਜ਼ਿੰਦਗੀ ਦੇ ਇੱਥੇ ਬਤੀਤ ਕੀਤੇ ਆ। ਹਰ ਰੋਜ਼ ਅੰਮ੍ਰਿਤ ਵੇਲੇ ਇੱਥੇ ਆ ਕੇ ਤਪ ਕਰਦੇ ਸੀਗੇ ਤੇ ਉਹਨਾਂ ਦਾ ਉਸ ਵੇਲੇ ਦਾ ਕੀਤਾ ਹੋਇਆ ਤਪ ਅੱਜ ਵੀ ਸਾਨੂੰ ਮਹਿਸੂਸ ਹੁੰਦਾ। ਉਹਨਾਂ ਦੀ ਉਹ ਸ਼ਕਤੀ ਅੱਜ ਵੀ ਉਸੇ ਤਰ੍ਹਾਂ ਹੀ ਬਰਕਰਾਰ ਆ। ਜੇ ਤੁਸੀਂ ਸੱਚੀ ਨੀਅਤ ਦੇ ਨਾਲ ਉੱਥੇ ਜਾਂਦੇ ਆ, ਆਪਦੇ ਮਨ ਨੂੰ ਪਵਿੱਤਰ, ਆਪਦੇ ਹਿਰਦੇ ਨੂੰ ਸ਼ੁੱਧ ਰੱਖ ਕੇ ਉੱਥੇ ਜਾਓਗੇ, ਤਾਂ ਤੁਹਾਨੂੰ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਅਚੇਤਨ ਰੂਪ ਦੇ ਵਿੱਚ ਅੰਦਰੂਨੀ ਮਨ ਦੇ ਵਿੱਚ ਦਰਸ਼ਨ ਵੀ ਜ਼ਰੂਰ ਹੋ ਜਾਣਗੇ। ਇਹ ਸਿਰਫ ਕਹਿਣ ਦੀਆਂ ਗੱਲਾਂ ਨਹੀਂ ਗਾ, ਇਹ ਜਦੋਂ ਤੁਸੀਂ ਉੱਥੇ ਜਾਓਗੇ, ਉੱਥੇ ਬੇਰੀ ਦੇ ਥੱਲੇ ਬੈਠੋ, ਮਹਿਸੂਸ ਕਰੋ, ਤਾਂ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਮਨ ਦੇ ਜਿਹੜੇ ਸਾਰੇ ਸ਼ੰਕੇ ਆ ਉਹ ਨਿਵਰਤ ਹੋ ਜਾਣਗੇ।
ਇੱਥੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਥਾਨ ਦੇ ਉੱਤੇ ਸਰੋਵਰ ਵੀ ਬਣਿਆ ਹੈ, ਉੱਥੇ ਜਾ ਕੇ ਇਸ਼ਨਾਨ ਕਰੋ। ਸਰੀਰ ਦੇ ਨਾਲ ਨਾਲ ਮਨ ਦੇ ਵਿਕਾਰ ਵੀ ਜਿਹੜੇ ਆ ਉਹ ਉੱਥੇ ਖਤਮ ਹੋ ਜਾਂਦੇ ਆ ਜੀ। ਇਸੇ ਤਰ੍ਹਾਂ ਦੀਆਂ ਮੇਰੀਆਂ ਹੋਰ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਜਦੋਂ ਵੀ ਮੈਂ ਨਵੀਂ ਵੀਡੀਓ ਪੋਸਟ ਕਰਾਂ ਉਹ ਤੁਹਾਨੂੰ ਉਸੇ ਵਕਤ ਉਹਦਾ ਮੈਸੇਜ ਮਿਲ ਜੇ, ਤੁਹਾਨੂੰ ਪਤਾ ਲੱਗ ਜੇ ਤੇ ਤੁਸੀਂ ਵੀਡੀਓ ਦੇਖ ਲਓ ਤੇ Guru ਸਾਹਿਬ ਦੇ ਗੁਰਬਾਣੀ ਦੇ ਦਰਸ਼ਨ ਕਰ ਸਕੋ ਜੀ। ਇਹ ਵੀਡੀਓ ਲੋਕਾਂ ਦੇ ਨਾਲ ਸ਼ੇਅਰ ਵੀ ਕਰ ਦਿਓ ਤਾਂ ਕਿ ਜੇ ਕਿਸੇ ਨੂੰ ਕੋਈ ਬਿਮਾਰੀ ਹੈ, ਜੇ ਕਿਸੇ ਦੀ ਕੋਈ ਮਨੋਕਾਮਨਾ ਜਿਹੜੀ ਪੂਰੀ ਨਹੀਂ ਹੋ ਰਹੀ, ਤਾਂ ਉਹ ਇਸ ਸਥਾਨ ਤੇ ਜਾ ਕੇ Guru ਦੇ ਦਰ ਤੇ ਝੋਲੀ ਅੱਡ ਕੇ ਬੇਨਤੀ ਕਰੇ ਤੇ ਉਹਦੀ ਜਿਹੜੀ ਆ ਉਹ ਮਨੋਕਾਮਨਾ ਪੂਰੀ ਹੋ ਜੇ। ਇਹ Guru ਸਾਹਿਬ ਦਾ ਵਰਦਾਨ ਹੀ ਹੈ ਜੀ। ਜੇ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਸ਼ੇਅਰ ਕਰਦੇ ਆ, ਤੁਸੀਂ ਤਾਂ ਆਪਣਾ ਭਲਾ ਵੀ ਨਾਲ ਹੀ ਕਰ ਰਹੇ ਆ ਦੂਜਿਆਂ ਦੇ ਭਲੇ ਦੇ ਨਾਲ। ਇਸ ਕਰਕੇ ਬੇਨਤੀ ਹੋਈ ਹੈ ਜੀ ਕਿ ਦੂਜਿਆਂ ਦੇ ਨਾਲ ਇਹਨੂੰ ਸ਼ੇਅਰ ਕਰੋ ਜੀ ਤੇ ਕਿਰਪਾ ਕਰਕੇ ਕਮੈਂਟ ਦੇ ਵਿੱਚ ਵਾਹਿਗੁਰੂ ਸ਼ਬਦ ਨੂੰ ਜ਼ਰੂਰ ਲਿਖੋ ਤਾਂ ਪ੍ਰਮਾਤਮਾ ਨੂੰ ਯਾਦ ਕਰੋ ਜੀ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਦਿਨ, ਤਦ ਤੱਕ ਦੇ ਲਈ ਧੰਨਵਾਦ। ਰੱਬ ਰਾਖਾ। ਗੁਰੂ ਨਾਨਕ ਦੇਵ ਸਾਹਿਬ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।